ਬੀਜੇਪੀ ਨੇ ਵੀ ਚਿੱਠੀਆਂ ਲਿਖਣੀਆਂ ਸ਼ੁਰੂ ਕਰਤੀਆਂ ਨੇ, ਮੰਗ ਪੱਤਰ ਦੇਣੇ ਸ਼ੁਰੂ ਕਰਤੇ ਆ ਕਿ ਸਾਨੂੰ ਤਾਂ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਲਈ ਬੜੀ ਔਖ ਹੋ ਰਹੀ ਹੈ।
ਬਿਲਕੁਲ, ਅੱਜ ਸੁਨੀਲ ਜਾਖੜ ਸਾਹਿਬ ਦੀ ਅਗਵਾਈ 'ਚ ਇੱਕ ਪੰਜਾਬ ਦੇ ਜਿਹੜੇ ਮੁੱਖ ਚੋਣ ਅਧਿਕਾਰੀ ਨੇ, ਜਿਹੜੇ ਭਾਰਤੀ ਚੋਣ ਕਮਿਸ਼ਨ ਦਾ ਹੀ ਪਾਰਟ ਨੇ, ਸਿਬਣ ਸੀ, ਉਹਨਾਂ ਨੂੰ ਇੱਕ ਵਫਦ ਮਿਲਿਆ। ਵਫਦ ਦੇ ਵਿੱਚ ਦੋ ਪੇਜ ਦਾ ਇੱਕ ਲੰਮਾ ਚੌੜੇ ਦੋਸ਼ ਲਗਾਏ ਨੇ ਸੂਬਾ ਸਰਕਾਰ ਤੇ ਕਿ ਸੂਬਾ ਸਰਕਾਰ ਦੀ ਸ਼ਹਿ ਤੇ ਸਾਡੇ ਜਿਹੜੇ ਆਮ ਆਦਮੀ ਪਾਰਟੀ, ਸਾਡੇ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ ਤੇ ਸਾਨੂੰ ਕਰਨ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਜਿਵੇਂ ਬਾਕੀਆਂ ਨੂੰ ਹੱਕ ਆ, ਉੱਦਾਂ ਵੀ ਸਾਨੂੰ ਹੱਕ ਆ। ਇਹ ਸਭ ਕੁਝ ਸੂਬਾ ਸਰਕਾਰ ਦੀ ਸ਼ਹਿ ਤੋਂ ਹੋ ਰਿਹਾ। ਚੋਣ ਕਮਿਸ਼ਨ ਨੂੰ ਸਹੀ ਤਰ੍ਹਾਂ ਪਾਲਣਾ ਕਰਨ ਵਾਸਤੇ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਆ, ਸਿਵਲ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ। ਇਸੇ ਕਰਕੇ ਇਹਨਾਂ ਦੇ ਵਫਦ ਨੇ ਜਿਹੜੀ ਸ਼ਿਕਾਇਤ ਦਿੱਤੀ ਆ, ਉਸ ਨੂੰ ਲੈ ਕੇ ਜਿਹੜੇ ਮੁੱਖ ਚੋਣ ਅਧਿਕਾਰੀ ਆ, ਮਤਲਬ ਚੋਣ ਕਮਿਸ਼ਨ ਹੀ ਕਹਿ ਲਓ ਤੁਸੀਂ, ਚੋਣ ਕਮਿਸ਼ਨ ਨੇ ਡੀਜੀਪੀ ਕੋਲੋਂ ਰਿਪੋਰਟ ਮੰਗ ਲਈ ਆ। ਲੇਕਿਨ ਜਿਹਦੇ ਚ ਉਹਦੇ ਚ ਬਹੁਤ ਸਾਰੇ ਮਹੱਤਵਪੂਰਨ ਗੱਲਾਂ ਬੀਜੇਪੀ ਨੇ ਕਹੀਆਂ ਨੇ। ਇੱਕ ਤੇ ਕਹਿ ਰਹੇ ਕਿ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ, ਉਹ ਸਾਰੇ ਉਹ ਲੋਕ ਨੇ ਜਿਹੜੇ ਕਿਸੇ ਪੋਲੀਟੀਕਲ ਪਾਰਟੀ ਦੇ ਸ਼ਹਿ ਤੇ ਸਾਨੂੰ ਘੇਰ ਰਹੇ ਨੇ, ਸਾਡੇ ਉਮੀਦਵਾਰਾਂ ਨੂੰ ਰੋਕਿਆ ਜਾ ਰਿਹਾ। ਉਹਦੇ 'ਚ ਕਹਿ ਰਹੇ ਕਿ aam aadmi party ਦੀ ਵੀ ਸ਼ਹਿ ਆ ਤੇ ਅਕਾਲੀ ਦਲ ਵੀ ਆਪਣੇ ਚਾਰ ਪੰਜ ਬੰਦੇ ਭੇਜ ਦਿੰਦਾ। ਕਹਿੰਦੇ ਮਾਹੌਲ ਖਰਾਬ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਸਾਨੂੰ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ, ਸਾਡੇ ਉਮੀਦਵਾਰਾਂ ਦੇ ਨਾਲ ਕੁਝ ਵੀ ਹੋ ਸਕਦਾ। ਔਰ ਉਹਨਾਂ ਨੇ ਉਦਾਹਰਨ ਦਿੱਤੀ ਕਿ ਕਿਵੇਂ ਸਾਡੇ ਪਾਰਟੀ ਦੇ ਉਮੀਦ ਲੀਡਰਾਂ ਤੇ ਝੂਠਾ ਪਰਚਾ ਦਰਜ ਕੀਤਾ ਗਿਆ। ਜਿਹੜਾ ਸੁਰਿੰਦਰ ਸਿੰਘ ਹੋਣਾਂ ਦੀ ਮੌਤ ਹੋਈ ਆ ਪ੍ਰਨੀਤ ਕੌਰ ਦੇ ਚੋਣ ਪ੍ਰਚਾਰ ਦੌਰਾਨ, ਜਿਹੜਾ ਬੰਦਾ ਉਹ ਪਰਚਾ ਤਿੰਨ ਸੌ ਚਾਰ ਦਾ ਹੋ ਗਿਆ। ਬੀਜੇਪੀ ਕਹਿ ਰਹੀ ਕਿ ਉਹ ਬੰਦਾ ਖੁਦ ਹੀ ਗਰਮੀ ਕਰਕੇ ਬੇਹੋਸ਼ ਹੋ ਗਿਆ ਸੀ, ਉਹਦੀ ਮੌਤ ਹੋ ਗਈ, ਲੇਕਿਨ ਸਾਡੇ ਤੇ ਇਲਜ਼ਾਮ ਮੜ੍ਹ ਦਿੱਤੇ ਗਏ ਨੇ। ਅਜਿਹੀ ਸਥਿਤੀ 'ਚ ਉਹਨਾਂ ਕਿਹਾ ਕਿ ਬੀਜੇਪੀ ਦੇ ਨਾਲ ਧੱਕਾ ਹੋ ਰਿਹਾ, ਸਾਡੇ ਉਮੀਦਵਾਰਾਂ ਨੂੰ ਸਿਕਿਉਰਿਟੀ ਦੀ ਜ਼ਿਆਦਾ ਜ਼ਰੂਰਤ ਹੈ, ਸਖਤ ਜ਼ਰੂਰਤ ਹੈ, ਕੁਝ ਵੀ ਭਾਣਾ ਵਾਪਰ ਸਕਦਾ। ਇੱਕ ਤੇ ਉਹਨਾਂ ਨੇ ਗੱਲ ਕੀਤੀ,
ਇਸ ਤੇ ਭਾਰਤੀ ਚੋਣ ਕਮਿਸ਼ਨ ਨੇ ਕੀ ਐਕਸ਼ਨ ਲੈਣਾ ਜਾਂ ਕੀ ਕਾਰਵਾਈ ਕਰਨੀ ਹੈ ਬਾਅਦ ਦੀ ਗੱਲ ਆ, ਪਰ ਇਸ ਤੇ ਤਾਂ ਕਿਸਾਨ ਜਥੇਬੰਦੀਆਂ ਵੀ ਬੋਲਣਾ ਸ਼ੁਰੂ ਕਰ ਚੁੱਕੀਆਂ ਜਾਂ ਆਉਣ ਵਾਲੇ ਸਮੇਂ 'ਚ ਵੀ ਬਿਆਨ ਆ ਸਕਦੇ ਆ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਘੇਰ ਰਹੇ ਆ ਕਿ ਸਾਨੂੰ ਕੋਈ ਪੋਲੀਟੀਕਲ ਪਾਰਟੀ ਨਹੀਂ ਚਲਾ ਰਹੀ।
ਬਲਕਿ ਜਿਹੜੇ ਕਿਸਾਨ ਨੇ ਉਹਨਾਂ ਦਾ ਤੇ ਆਪਣਾ ਪੱਖ ਤੇ ਦਲੀਲਾਂ ਹੈ ਹੀ ਨਾ ਵੀ ਸਾਡੇ ਨਾਲ ਵੀ ਬਹੁਤ ਜ਼ਿਆਦਾ ਧੱਕਾ ਹੋਇਆ। ਲੇਕਿਨ ਸਵਾਲ ਹੈ ਕਿ ਬੀਜੇਪੀ ਕਹਿ ਰਹੀ ਹੈ ਕਿ ਸਾਨੂੰ ਰੋਕਿਆ ਜਾ ਰਿਹਾ, ਇਹ ਲੋਕਤੰਤਰ ਨਹੀਂ ਆ, ਇਹ ਸਰਕਾਰੀ ਤੰਤਰ ਆ ਜਿਹੜਾ ਬੀਜੇਪੀ ਨੂੰ ਰੋਕ ਰਿਹਾ। ਔਰ ਦੂਜਾ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ 'ਚ ਅਜਿਹਾ ਮਾਹੌਲ ਅੱਤਵਾਦ ਦਾ ਨਹੀਂ ਆ ਜਿਹੜਾ ਸਰਕਾਰ ਸੁਪਰੀਮ ਕੋਰਟ 'ਚ ਜਾ ਕੇ ਕਹਿ ਰਹੀ ਆ। ਉਹਨਾਂ ਇਹ ਵੀ ਕਿਹਾ ਕਿ ਕਿਵੇਂ ਮੁੱਖ ਮੰਤਰੀ ਨੇ ਆਪਣੇ ਘਰ ਦੇ ਅੱਗਿਓਂ ਸੜਕ ਨਾ ਆਮ ਲੋਕਾਂ ਵਾਸਤੇ ਖੁੱਲੀ ਖੋਲੀ ਜਾਵੇ, ਉਸ ਆੜ ਦੇ ਵਿੱਚ ਅੱਤਵਾਦ ਦਾ ਸਹਾਰਾ ਲੈ ਲਿਆ ਤੇ ਸਿੱਧੂ ਮੂਸੇਵਾਲੇ ਦੀ ਕਤਲ ਦਾ ਸਹਾਰਾ ਲੈ ਲਿਆ, ਜਦ ਕਿ ਸਿਕਿਉਰਿਟੀ ਘਟਾਈ ਕਿੰਨੀ ਹੈ ਸਾਰੀ ਦੁਨੀਆ ਜਾਣਦੀ ਹੈਗੀ ਹੈ। ਲੇਕਿਨ ਜਿਹੜਾ ਮੰਗ ਪੱਤਰ ਦਿੱਤਾ ਨਾ, ਉਹ ਉਹਨਾਂ ਦਾ ਰਾਈਟ ਬਣਦਾ ਕਿ ਹਰ ਕੋਈ ਉਮੀਦਵਾਰ ਨੂੰ ਹੱਕ ਆ ਵੋਟਾਂ ਮੰਗਣ ਦਾ, ਚੋਣ ਪ੍ਰਚਾਰ ਕਰਨ ਦਾ। ਕਿਸਾਨਾਂ ਦਾ ਵੀ ਹੱਕ ਆ ਪ੍ਰੋਟੈਸਟ ਕਰਨ ਦਾ, ਲੇਕਿਨ ਉਹ ਕਹਿ ਰਹੇ ਕਿ ਪ੍ਰੋਟੈਸਟ ਕਰਨ ਦਾ ਕਿਸਾਨਾਂ ਦਾ ਤਰੀਕਾ ਮਾੜਾ ਨੇ। ਜੇ ਤੁਸੀਂ ਕਰਨਾ ਤਰੀਕਾ ਸਾਨੂੰ ਵੋਟਾਂ 'ਚ ਰਿਜੈਕਟ ਕਰ ਦਿਓ, ਪਰ ਸਾਨੂੰ ਪ੍ਰਚਾਰ ਕਰਨ ਤੋਂ ਨਾ ਰੋਕੋ। ਵੀ ਉਹਨਾਂ ਕਿਹਾ ਕਿ ਸਾਡਾ ਕੋਈ ਉਮੀਦਵਾਰ ਨਹੀਂ ਹੈ, ਹੰਸਰਾਜ ਹੰਸ ਹੋ ਗਿਆ, ਪ੍ਰਨੀਤ ਕੌਰ ਹੋ ਗਈ, ਪਰਮਪਾਲ ਕੌਰ ਸਿੱਧੂ ਹੋ ਗਏ, ਦਿਨੇਸ਼ ਬੱਬੂ ਹੋ ਗਏ, ਤਰਨਜੀਤ ਸਿੰਘ ਸੰਧੂ ਹੋ ਗਏ, ਸੁਸ਼ੀਲ ਰਿੰਕੂ ਹੋ ਗਏ, ਇਹ ਸਾਰੇ ਉਮੀਦਵਾਰਾਂ ਨੂੰ ਰੋਕਿਆ ਜਾ ਰਿਹਾ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਕਿਹਾ ਕਿ ਸੂਬਾ ਸਰਕਾਰ ਨੂੰ ਹਦਾਇਤਾਂ ਦਿੱਤੀਆਂ ਜਾਣ, ਕਿਉਂਕਿ ਇਸ ਟਾਈਮ ਸੂਬਾ ਸਰਕਾਰ ਦੀ ਕਿੰਨੀ ਕੀ ਪਾਵਰ, ਸਾਰਾ ਵੈਸੇ ਜੋ ਚੋਣ ਜਾਬਤਾ ਲੱਗ ਜਾਂਦਾ, ਚੋਣ ਕਮਿਸ਼ਨ ਦੇ ਤਹਿਤ ਹੀ ਸਰਕਾਰੀ ਤੰਤਰ ਕੰਮ ਕਰਦਾ। ਲੇਕਿਨ ਫਿਰ ਵੀ ਬੀਜੇਪੀ ਨੂੰ ਲੱਗਦਾ ਕਿ ਸਰਕਾਰੀ ਤੰਤਰ aam aadmi party ਦੇ ਕਹਿਣ ਤੇ ਚੱਲ ਰਿਹਾ। ਹੁਣ ਦੇਖਦੇ ਹਾਂ ਕਿ ਡੀਜੀਪੀ ਇਸ ਮਸਲੇ ਦੇ ਵਿੱਚ ਰਿਪੋਰਟ ਕੀ ਦਿੰਦੇ ਨੇ, ਪਰ ਜਿਹੜੇ ਬੀਜੇਪੀ ਦੇ ਇਲਜ਼ਾਮ ਨੇ ਉਹ ਕਾਫੀ ਸੀਰੀਅਸ ਨੇ। ਉਹਨਾਂ ਦਾ ਜਵਾਬ ਤੇ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ bhagwant mann ਜਿੱਥੇ ਵੋਟਾਂ ਮੰਗ ਰਹੇ ਨੇ, ਉਹਨਾਂ ਨੂੰ ਬਾਕੀ ਪਾਰਟੀਆਂ ਨੂੰ ਵੀ ਭਰੋਸਾ ਦੇਣਾ ਚਾਹੀਦਾ ਕਿ ਇਸ ਲੋਕਤੰਤਰ ਦੇ ਵਿੱਚ ਜਿੱਤ ਤੇ ਇੱਕ ਦੀ ਹੋਣੀ ਆ, ਬਾਕੀਆਂ ਦੀ ਹਾਰ ਹੋਣੀ, ਲੇਕਿਨ ਹਰ ਇੱਕ ਨੂੰ ਲੈਵਲ ਪਲੇਇੰਗ ਜਿਹੜਾ ਫੀਲਡ ਮਿਲਣਾ ਚਾਹੀਦਾ ਹੈਗਾ, ਹਰ ਇੱਕ ਨੂੰ ਪ੍ਰਚਾਰ ਕਰਨ ਦਾ ਹੱਕ ਮਿਲਣਾ ਚਾਹੀਦਾ। ਔਰ ਕਿਸਾਨਾਂ ਦਾ ਵੀ ਦੇਖੋ, ਉਹਨਾਂ ਦੇ ਵੀ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਉਹਨਾਂ ਦੇ ਲਾਠੀਆਂ ਚੱਲੀਆਂ, ਉਹਨਾਂ ਦੇ ਗੋਲੀਆਂ ਚੱਲੀਆਂ, ਉਹਨਾਂ ਦੇ ਬੰਦੇ ਸ਼ਹੀਦ ਹੋਏ ਨੇ, ਉਹਨਾਂ ਉਹ ਵੀ ਦੁਖੀ ਨੇ। ਪਰ ਇਸ ਮਸਲੇ ਦੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ। ਔਰ ਦੂਜਾ ਕਿਸਾਨ ਵੀ, ਕਿਉਂਕਿ ਬੀਜੇਪੀ ਨੇ ਨਾ ਤੇ ਦਿੱਲੀ ਜਾਣ ਦਿੱਤਾ, ਅੱਤਵਾਦੀ ਕਹਿੰਦੇ ਰਹੇ ਨੇ, ਖਾਲਿਸਤਾਨੀ ਕਹਿੰਦੇ ਰਹੇ ਨੇ, ਸ਼ੰਭੂ ਆ ਕੇ ਕੁੱਟਦੇ ਮਾਰਦੇ ਰਹੇ ਨੇ, ਗੋਲੀਆਂ ਚਲਾਈਆਂ ਗਈਆਂ, ਪਲਾਸਟਿਕ ਦੀਆਂ ਚਲਾਈਆਂ ਗਈਆਂ, ਦੂਜੀਆਂ ਚਲਾਈਆਂ ਗਈਆਂ। ਉਹ ਕਿਸਾਨਾਂ ਕੋਲ ਵੀ ਬਦਲਾ ਲੈਣ ਦਾ ਇੱਕ ਰਾਈਟ ਕੀ ਹੈ, ਤੁਸੀਂ ਕਿਸੇ ਵੀ ਪਾਰਟੀ ਨੂੰ ਵੋਟਾਂ ਦੇ ਜ਼ਰੀਏ ਰਿਜੈਕਟ ਕਰ ਸਕਦੇ ਹੋ, ਪਰ ਜਿਹੜੀ ਆ ਇੱਕ ਦੂਜੇ ਤੇ ਇਲਜ਼ਾਮ ਜ਼ਰੂਰ ਲਗਾਓ, ਦੂਰ ਦੂਰ ਬੈਠ ਕੇ ਲਗਾਓ, ਕਾਲੀਆਂ ਝੰਡੀਆਂ ਦਿਖਾਓ, ਦੂਰ ਰਹਿ ਕੇ ਦਿਖਾਓ, ਪਰ ਜਦੋਂ ਨੇੜੇ ਪਹੁੰਚ ਕੇ ਇੱਕ ਦੂਜੇ ਦੇ ਨਾਲ ਬਹਿਸ ਕਰਦੇ ਹੋ, ਉਦੋਂ ਇਹ ਮਾਮਲਾ ਵਿਗੜ ਸਕਦਾ ਹੈਗਾ। ਕਿਸੇ ਨੂੰ ਹਰਾਉਣਾ ਜਿਤਾਉਣਾ ਤੁਹਾਡੇ ਕੋਲ ਮੌਕਾ, ਉਹ ਤੁਸੀਂ ਇੱਕ ਜੂਨ ਨੂੰ ਉਸ ਮੌਕੇ ਦਾ ਜ਼ਰੂਰ ਫਾਇਦਾ ਉਠਾਓ, ਪਰ ਕਿਸੇ ਨੂੰ ਰੋਕਣਾ ਪ੍ਰਚਾਰ ਤੋਂ, ਇਹ ਜਿਹੜਾ ਵਾ ਉਹ ਇਸੇ ਗੱਲ ਨੂੰ ਲੈ ਕੇ ਬੀਜੇਪੀ ਅੱਜ ਚੋਣ ਕਮਿਸ਼ਨ ਨੂੰ ਮਿਲੀ ਆ।